ਸਾਥੀਓ, ਅੱਜ ਸੀਪੀਆਈ ਦੇ ਜਨਰਲ ਸੈਕਟਰੀ ਸ਼੍ਰੀ ਬੰਤ ਸਿੰਘ ਬਰਾੜ ਜੀ OBC reservation forum ਵੱਲੋਂ ਜੋ ਧਰਨਾ ਲਗਾਇਆ ਗਿਆ OBC reservation 27% ਲਾਗੂ ਕਰਵਾਉਣ ਲਈ, ਉਹਦਾ ਸਮਰਥਨ ਕਰਨ ਲਈ ਪਹੁੰਚੇ ਨੇ। ਇਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਹਾਂਜੀ, OBC reservation front ਵੱਲੋਂ ਮਾਰਿਆ ਗਿਆ ਧਰਨਾ ਪੰਜਾਬ ਦੀ ਸੀਪੀਆਈ ਅਸੀਂ ਫੁੱਲੀ ਸਪੋਰਟ ਕਰਦੇ ਹਾਂ। ਇੱਕ ਡੈਮੋਕ੍ਰੈਟਿਕ ਰਾਈਟ ਹੀ ਨਹੀਂ ਬਲਕਿ ਕਨਸਟੀਟਿਊਸ਼ਨਲ ਰਾਈਟ ਹੈ, ਜਿਹੜਾ ਸਾਡੇ ਮਹਾਂਪੁਰਖਾਂ ਨੇ, ਬਾਬਾ ਅੰਬੇਦਕਰ ਸਾਹਿਬ, ਭੀਮ ਰਾਓ ਨੇ ਕਨਸਟੀਟਿਊਸ਼ਨ ਦੇ ਵਿੱਚ ਬਾਕੀ ਡੈਮੋਕ੍ਰੈਟਿਕ ਲੀਡਰਾਂ ਨਾਲ ਮਿਲ ਕੇ ਇਹ ਵਿਧਾਨ ਬਣਾਇਆ ਕਿ ਸਾਡੇ ਜਿਹੜੇ ਪਛੜੇ ਲੋਕ ਹੈ, ਉਹਨਾਂ ਨੂੰ ਇਕੁਐਲਿਟੀ ਵਾਸਤੇ, ਜਸਟਿਸ ਵਾਸਤੇ ਇਹ ਰਿਜ਼ਰਵੇਸ਼ਨ ਦੇਣੀ ਪਏਗੀ। ਔਰ ਬੜੀ ਅਜੀਬ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਦੀਆਂ ਯੂਨੀਵਰਸਿਟੀਆਂ 'ਚ OBC reservation ਜਿਹੜੀ ਉਹ ਲਾਗੂ ਹੈ, ਕੱਲੀ ਪੰਜਾਬ ਯੂਨੀਵਰਸਿਟੀ 'ਚ ਕਿਉਂ ਨਹੀਂ ਲਾਗੂ? ਇਹ ਕੁਐਸਚਨ ਖੜਾ ਹੁੰਦਾ। ਇੱਥੇ ਦੇ ਲੋਕ ਡੈਮੋਕ੍ਰੈਟਿਕ ਲੋਕ, ਡੈਮੋਕ੍ਰੇਸੀ ਕਿੱਥੇ ਹੈ? ਕਨਸਟੀਟਿਊਸ਼ਨ ਰਾਈਟ ਕਿੱਥੇ ਹੈ? ਕੋਰਟ ਵਿੱਚ ਵੀ ਕੇਸ ਗਿਆ, ਬੜੀ ਲੰਮੀ ਦੇਰ ਤੋਂ ਲੋਕ ਲੜ ਰਹੇ ਆ, ਆਵਾਜ਼ ਉਠਾ ਰਹੇ ਆ, ਪਰ ਕਿਸੇ ਨੇ ਸੁਣਵਾਈ ਨਹੀਂ ਦਿੱਤੀ। ਵਿਦਿਆਰਥੀਆਂ ਵਿੱਚ ਵੀ ਔਰ EMPLOYEE ਦੇ ਵਿੱਚ ਵੀ 27% ਜਿਹੜੀ ਰਿਜ਼ਰਵੇਸ਼ਨ ਹੈ ਉਹ ਕਿਉਂ ਨਾ ਮਿਲੇ? ਸਾਨੂੰ ਕਨਸਟੀਟਿਊਸ਼ਨ ਨੇ ਰਾਈਟ ਦਿੱਤਾ ਹੈ, ਅਸੀਂ ਇਹ ਲੈ ਕੇ ਸਾਡਾ ਲੈਣ ਦਾ ਹੱਕ ਹੈ ਔਰ ਲਵਾਂਗੇ। ਅਸੀਂ ਪੰਜਾਬ ਦੀ ਸੀਪੀਆਈ ਵੱਲੋਂ ਭਾਵੇਂ ਦੇਰ ਨਾਲ ਸ਼ੁਰੂ ਕੀਤਾ, ਤੁਸੀਂ ਅੰਦੋਲਨ ਸ਼ੁਰੂ ਕੀਤਾ, ਇਹ ਸਾਡੀ ਵੀ ਕਮਜ਼ੋਰੀ ਹੋ ਸਕਦੀ ਹੈ, ਅਸੀਂ ਤੁਹਾਡੇ ਨਾਲ ਹੈ। ਇਹ ਸਾਨੂੰ ਜਸਟਿਸ ਮਿਲਣਾ ਚਾਹੀਦਾ ਹੈ। ਸਾਡੇ ਹਿੰਦੁਸਤਾਨ 'ਚ ਸੁਸਾਇਟੀ ਦਾ ਜਿਹੜਾ ਸਾਡਾ ਸੈਕਸ਼ਨ ਹੈ, ਸਾਡਾ ਡੈਮੋਕ੍ਰੇਟ ਰਾਈਟ ਹੈ, ਸਾਡਾ ਕਨਸਟੀਟਿਊਸ਼ਨ ਰਾਈਟ ਹੈ, ਅਸੀਂ ਫੁੱਲੀ ਸਪੋਰਟ ਕਰਾਂਗੇ। ਜਿੰਨਾ ਵੀ ਅੰਦੋਲਨ ਚਲਾਓਗੇ, ਅਸੀਂ ਉਹਦੇ ਨਾਲ ਹੈਗਾ। Thank you.
ਧੰਨਵਾਦ।
जी नमस्कार। OBC federation के द्वारा पंजाब यूनिवर्सिटी, जो पूर्व में लाहौर यूनिवर्सिटी रही है, एक रेपुटेड यूनिवर्सिटी रही हुई है, सभी संविधान को दरकिनार करते हुए यहाँ का रिजर्वेशन ही जीरो कर दिया गया है। क्या ये UGC को पता नहीं? क्या यहाँ पर आए हुए बड़े बड़े अधिकारी, बड़े बड़े पॉलिटिशियंस यहाँ आए दिन इस यूनिवर्सिटी के अंदर आए रहते हैं? कितना दुर्भाग्य है कि ये यूनिवर्सिटी ना कॉन्स्टिट्यूशनली चीज़ों को फॉलो कर रही है, ना UGC के नॉर्म्स को फॉलो कर रही है। यहाँ OBC के जो चेयरमैन हैं, राष्ट्रीय चेयरमैन रहे हंसराज अहीर भी आए और उनको भी डेमो दिया गया, चीज़ें बताई गई, उनकी जानकारी में है, लेकिन ढाक के तीन पात। आखिर ये कैसा चलता रहेगा, कब तक ये चलता रहेगा? इतनी बड़ी यूनिवर्सिटी में जो बैकवर्ड क्लास है उनका 0% रिजर्वेशन है। इस संदर्भ में जो OBC federation द्वारा ये धरना लगाया गया है, ये अनवरत एक धरना चल रहा है, अनवरत धरना चल रहा है। अब ये धीरे धीरे मील का पत्थर साबित होगा और इसका स्वरूप आने वाले समय में बहुत बड़ा होने जा रहा है। हमें नहीं लगता है कि VC या इस यूनिवर्सिटी का कोई कर्ता धर्ता जो इसको नहीं इम्प्लीमेंट करना चाहता है, इसको बहुत दिन तक बचा के रख पाएगा। एक न एक दिन उनको लागू करना ही पड़ेगा। शहर के भी तमाम नेता हैं, शहर के यहाँ पर अभी इलेक्शन हुआ है, मनीष तिवारी ने भी इसका अपने एक दिया था डेमोन्स्ट्रेशन ओबीसी वालों को कि हम इम्प्लीमेंट करेंगे। तो ये आखिर ये लोग कहाँ वादा खिलाफी क्यों करते हैं? अपने प्रोपेगेंडा में इन्होंने शामिल किया था कि ओबीसी को रिजर्वेशन दिया जाएगा और बहुत लोग जाकर के उनसे मिले हुए थे। तो हमको लगता है कि इनको सभी को ध्यान देना चाहिए। लेकिन जिस दिन अगर लोग यहाँ आकर के, ओबीसी के लोग आकर के यूनिवर्सिटी को जाम कर देंगे, उस दिन किसी भी अधिकारी को श्रेय लेने का मौका नहीं दिया जाएगा, ये समझ लें, या इस पर इम्प्लीमेंटेशन के लिए प्रेशर या दबाव बनाया जाए। हमारा कॉन्स्टिट्यूशनल राइट है, आराम से हमको दे दिया जाए, हम कोई किसी का हक नहीं मांग रहे हैं। शुक्रिया, धन्यवाद।
ਜੈ ਫੂਲੇ, ਜੈ ਸੰਵਿਧਾਨ, ਜੈ ਸਮਾਜਵਾਦ। ਮੈਂ ਗੁਰਮੇਜ ਸਿੰਘ ਮਠਾੜੂ, ਕੌਮੀ ਪ੍ਰਧਾਨ OBC India. ਪੰਜਾਬ ਸਰਕਾਰ ਵੱਲੋਂ ਜਿਹੜੀ ਲਾਅ ਅਫਸਰਾਂ ਦੀ ਭਰਤੀ ਦਾ ਇਸ਼ਤਿਹਾਰ 16 ਅਪ੍ਰੈਲ ਨੂੰ ਦਿੱਤਾ ਗਿਆ, ਉਹਦੇ 'ਚ OBC ਕੋਟੇ ਨੂੰ ਅੱਖੋਂ ਪਰੋਖੇ ਕੀਤਾ ਗਿਆ ਜਾਂ ਜਾਣਬੁੱਝ ਕੇ ਹਰ ਭਰਤੀ ਦੇ ਵਿੱਚ OBC ਦਾ ਕੋਟਾ ਜਿਹੜਾ ਉਹ ਮਾਰਿਆ ਜਾ ਰਿਹਾ। ਮੈਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਜਿੰਨੇ ਵੀ ਮੇਰੇ ਭੈਣ ਭਰਾ ਜਿਨ੍ਹਾਂ ਨੇ LLB ਕੀਤੀ ਹੋਈ ਹੈ ਜਾਂ ਜੁਡੀਸ਼ਰੀ 'ਚ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਸ ਜਾਤੀਵਾਦੀ ਸਰਕਾਰ, ਇਹ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜਿਹੜੀ ਹੈ, ਅਰਵਿੰਦ ਕੇਜਰੀਵਾਲ ਦੇ ਉਹਨਾਂ ਘਿਨਾਉਣੀਆਂ ਹਰਕਤਾਂ ਦਾ ਵਿਖਾਵਾ ਕਰ ਰਹੀ ਹੈ, ਜਿਹੜਾ 1990 ਦੇ ਵਿੱਚ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਹੋਣ ਦੇ ਉੱਤੇ ਮੰਡਲ ਕਮਿਸ਼ਨ ਦੇ ਵਿਰੋਧ 'ਚ ਸੜਕਾਂ ਤੇ ਉਤਰਿਆ ਸੀ, ਜਿਹੜਾ ਕਿ ਮਨੂਵਾਦੀਆਂ ਦਾ ਇੱਕ ਏਜੰਟ ਹੈ ਔਰ ਉਸ ਏਜੰਟ ਦੀ ਇੱਕ ਕਠਪੁਤਲੀ ਸਰਕਾਰ ਭਗਵੰਤ ਸਿੰਘ ਮਾਨ, ਜਿਹਨੇ ਬਾਰ-ਬਾਰ ਜਿਹੜਾ OBC ਭਾਈਚਾਰੇ ਦਾ ਰਾਖਵਾਂਕਰਨ ਕੋਟਾ ਵਾ, ਉਹਦੇ ਤੇ ਹਥੌੜਾ ਚਲਾਇਆ, OBC ਭਾਈਚਾਰੇ ਦੀ ਪਿੱਠ 'ਚ ਛੁਰੀ ਮਾਰੀ ਹੈ। ਭਗਵੰਤ ਸਿੰਘ ਮਾਨ ਨੇ ਥਾਂ ਥਾਂ ਦੇ ਉੱਤੇ ਅਰਬਾਂ ਖਰਬਾਂ ਰੁਪਈਆ ਖਰਚ ਕੇ ਬੋਰਡ ਲਗਵਾਏ ਨੇ। ਸਾਰੇ ਦਫ਼ਤਰਾਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ, ਸ਼ਹੀਦ ਭਗਤ ਸਿੰਘ ਦੀ ਫੋਟੋ ਲਗਵਾਈ ਹੈ, ਜਦੋਂ ਕਿ ਦੋਨੇ ਹੀ ਸਮਾਜਵਾਦੀ ਸੋਚ ਦੇ ਪ੍ਰੇਰਕ ਨੇ, ਵੱਡੇ ਚਿੰਤਕ ਨੇ। ਪਰ ਉੱਥੇ ਹੀ ਭਗਵੰਤ ਸਿੰਘ ਮਾਨ ਸਮਾਜਵਾਦੀ ਸੋਚ ਦੇ ਵਿਰੁੱਧ ਸੰਮਤਵਾਦੀ ਸੋਚ, ਫਿਰਕਾ ਪ੍ਰਸਤੀ ਸੋਚ ਲੈ ਕੇ ਸਰਕਾਰ ਚਲਾ ਰਿਹਾ ਹੈ। ਮੈਂ ਸਾਰੇ ਹੀ ਨੌਜਵਾਨ ਸਾਥੀਆਂ ਨੂੰ ਅਪੀਲ ਕਰਦਾ ਕਿ ਉਹ ਇਸ OBC ਵਿਰੋਧੀ, BC ਵਿਰੋਧੀ ਸਰਕਾਰ ਦੇ ਵਿਰੁੱਧ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਾਂ ਕਰਨ, ਜਿਹੜੀਆਂ ਹੁਣ ਤੱਕ 50,000 ਪੋਸਟਾਂ ਭਰਨ ਦੀ ਗੱਲ ਇਹ ਭਗਵੰਤ ਸਿੰਘ ਮਾਨ ਕਰਦਾ ਹੈ, ਉਹਦੇ 'ਚ OBC ਦਾ 27% ਦੇ ਹਿਸਾਬ ਨਾਲ ਬਣਦਾ ਕੋਟਾ ਕਰੀਬ 15,000 ਪੋਸਟ ਸਾਡੀ ਬਣਦੀ ਹੈ। ਇਹ ਸਾਨੂੰ ਦੱਸੇ ਕਿ ਇਹਨੇ ਉਹ 15,000 ਨੌਜਵਾਨ OBC ਭਾਈਚਾਰੇ ਦਾ ਕਿੱਥੇ ਲਾਇਆ। ਇਸ ਤੋਂ ਪਹਿਲਾਂ ਵੀ ਜਿਹੜੀ ਲਾਅ ਅਫਸਰਾਂ ਦੀ ਭਰਤੀ ਕੀਤੀ ਗਈ ਆ, ਉਹਦੇ 'ਚ OBC ਦਾ ਇੱਕ ਵੀ ਕੈਂਡੀਡੇਟ ਰਾਖਵੇਂਕਰਨ 'ਚ ਇਹਨੇ ਲਾਅ ਅਫਸਰ ਨਹੀਂ ਬਣਾਇਆ, ਜਦੋਂ ਕਿ ਲੜਾਈ ਦੇ ਬਾਅਦ ਐਸਸੀ ਭਾਈਚਾਰੇ ਨੂੰ ਬਣਦਾ ਕੋਟਾ ਮਿਲ ਗਿਆ, ਪਰ OBC ਵਾਰੀ ਨਾ ਤਾਂ OBC ਨੌਜਵਾਨ ਜਿਹੜੇ ਲਾਅ ਅਫਸਰ ਬਣਨਾ ਚਾਹੁੰਦੇ ਸਨ ਉਹ ਸੜਕਾਂ ਤੇ ਉਤਰੇ, ਨਾ ਹੀ ਕੋਰਟ 'ਚ ਗਏ। ਇਹ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਅਨਪੜ੍ਹਤਾ ਵਾਲੀਆਂ ਗੱਲਾਂ ਨੇ, ਆਪਣਾ ਬਣਦਾ ਕੋਟਾ ਨਾ ਲੈਣਾ। ਜੇ ਤੁਹਾਡੇ ਲੋਕ ਜੁਡੀਸ਼ਰੀ 'ਚ ਨਹੀਂ ਹੋਣਗੇ ਤਾਂ ਤੁਹਾਨੂੰ ਕਦੇ ਵੀ ਇਨਸਾਫ ਨਹੀਂ ਮਿਲੇਗਾ, ਜਿਹਦੀ ਤਾਜ਼ਾ ਮਿਸਾਲ ਜਦੋਂ ਵੀ OBC ਦਾ ਕੋਟਾ ਲਾਗੂ ਕਰਨ ਦੀ ਗੱਲ ਆਉਂਦੀ ਆ ਤਾਂ ਸੁਪਰੀਮ ਕੋਰਟ ਦੇ ਵਿੱਚ ਬੈਠੇ ਮਨੂਵਾਦੀ ਲੋਕ ਜਿਹੜੇ OBC ਨਾਲ ਸੰਬੰਧਿਤ ਨਹੀਂ, ਉਹ ਜੱਜ, ਉਹਨਾਂ ਦੇ ਬਣਾਏ ਬੈਂਚ ਹਮੇਸ਼ਾ ਹੀ OBC ਦੇ ਵਿਰੁੱਧ ਜਾਂਦੇ ਨੇ। ਮੈਂ ਸਾਰੇ ਹੀ BC ਭਾਈਚਾਰੇ ਦੀਆਂ ਜਾਤਾਂ ਨੂੰ, OBC ਭਾਈਚਾਰੇ ਦੀਆਂ ਪੰਜਾਬ 'ਚ ਜਿਹੜੀਆਂ ਜਾਤਾਂ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਅਧਿਕਾਰਾਂ ਲਈ ਇਕੱਠੇ ਹੋਵੋ, ਉੱਠੋ, ਜਾਗੋ, ਨੀਂਦ ਤਿਆਗੋ। ਤੁਹਾਡੇ ਕੋਲ ਜ਼ਮੀਨਾਂ ਜਾਇਦਾਦਾਂ ਫੈਕਟਰੀਆਂ ਨਹੀਂ। ਆਪਣੇ ਬੱਚਿਆਂ ਨੂੰ ਮਜ਼ਦੂਰ ਬਣਾਉਣ ਦੀ ਜਗ੍ਹਾ ਆਪਣੇ ਬੱਚਿਆਂ ਨੂੰ ਅਧਿਕਾਰੀ ਬਣਾਓ, ਅਫਸਰ ਬਣਾਓ। ਆਓ ਰਲ ਕੇ ਹੱਕ ਲਈਏ। ਜਿੱਥੇ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਆਪਣਾ ਕੋਟਾ ਲਈਏ। ਸਾਡੀ ਗਿਣਤੀ ਇਸ ਵੇਲੇ 50% ਪਲੱਸ ਹੈ ਪੰਜਾਬ ਦੇ ਵਿੱਚ। ਆਓ ਰਲ ਕੇ 50% ਬੱਚੇ ਆਪਣੇ ਡਾਕਟਰ ਬਣਾਈਏ, ਇੰਜੀਨੀਅਰ ਬਣਾਈਏ, ਉਹ ਵੀ ਮੁਫਤ ਦੇ ਭਾਅ। ਆਓ ਆਪਣੇ ਬੱਚੇ ਵਕੀਲ ਬਣਾਈਏ, ਆਓ ਆਪਣੇ ਬੱਚੇ IAS ਅਧਿਕਾਰੀ ਬਣਾਈਏ, IPS ਅਧਿਕਾਰੀ ਬਣਾਈਏ, PCS ਅਧਿਕਾਰੀ ਬਣਾਈਏ, PPS ਅਧਿਕਾਰੀ ਬਣਾਈਏ। ਦਰਜਾ 4, ਦਰਜਾ 3, ਦਰਜਾ 2 ਦੀਆਂ ਪੋਸਟਾਂ ਦੇ ਵਿੱਚ ਸਾਡਾ ਕੋਟਾ ਸੰਵਿਧਾਨ ਦੇ ਮੁਤਾਬਕ 50% ਪਲੱਸ ਬਣਦਾ ਹੈ ਤੇ ਇਸ ਕੋਟੇ ਨੂੰ ਲੈਣ ਲਈ ਆਓ ਇਕਮੁੱਠ ਹੋਈਏ।
ਜੇ EWS, economically backward class, elite class ਦੇ ਲੋਕ ਆਪਣੀਆਂ ਰਿਟਰਨਾਂ, ਇਨਕਮ ਟੈਕਸ ਦੀਆਂ ਰਿਟਰਨਾਂ ਘੱਟ ਭਰ ਕੇ 1.5 ਨੰਬਰ ਲੈ ਕੇ CU ਦੇ ਵਿੱਚ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ MA English ਦਾਖਲਾ ਲੈ ਸਕਦੇ ਨੇ, ਤਾਂ ਤੁਹਾਡੇ ਬੱਚੇ 80-80, 85-85, 90-90%, ਇੱਥੋਂ ਤੱਕ ਕਿ ਸਾਡੇ ਬੱਚੇ ਤੇ 99.95% ਤੱਕ ਆਪਣਾ ਹੱਕੀ ਸਫਲਤਾ ਦਾ ਝੰਡਾ ਗੱਡਣ ਦੇ ਬਾਵਜੂਦ ਮਜ਼ਦੂਰੀ ਕਰਨ ਲਈ ਮਜਬੂਰ ਨੇ, ਪ੍ਰਾਈਵੇਟ ਦੁਕਾਨਾਂ, ਮਿੱਲਾਂ 'ਚ, ਸੰਸਥਾਵਾਂ ਦੇ ਵਿੱਚ ਨੌਕਰੀ ਕਰਨ ਨੂੰ ਮਜਬੂਰ ਨੇ। ਆਓ ਜਾਗੀਏ, ਨੀਂਦ ਤਿਆਗੀਏ, ਉੱਠੀਏ, ਉਦਮ ਕਰੀਏ। ਸਾਡੇ ਚੋਂ ਸਾਡੇ ਬੱਚੇ ਤਹਿਸੀਲਦਾਰ ਬਣਨ, SDM ਬਣਨ, DSP ਭਰਤੀ ਹੋਣ, SSP ਭਰਤੀ ਹੋਣ, IG ਬਣਨ, DGP ਬਣਨ, ਤਾਂ ਹੀ ਬਣ ਸਕਦੇ ਆ ਜੇ ਅੱਜ ਅਸੀਂ ਨੀਂਦ ਤਿਆਗ ਕੇ ਆਪਣੇ ਹੱਕਾਂ ਲਈ ਲਾਮਬੰਦ ਹੋਈਏ। ਸਾਡੀ ਅੱਜ ਦੀ ਲੜਾਈ ਸਾਡੇ ਆਉਣ ਵਾਲੇ ਕੱਲ੍ਹ ਲਈ ਸੁਨਹਿਰਾ ਤੇ ਠੰਡੀ ਛਾਂ ਦਾ ਕਾਰਨ ਬਣੂਗੀ। ਆਪਣੀ ਲੜਾਈ ਆਪ ਲੜੀਏ, ਆਪਣੇ ਬੱਚਿਆਂ ਦੀ ਲੜਾਈ ਅਸੀਂ ਲੜੀਏ। ਆਓ ਰਲ ਕੇ ਸੰਘਰਸ਼ ਕਰੀਏ। ਜੈ ਫੂਲੇ, ਜੈ ਸਮਾਜਵਾਦ, ਜੈ ਸੰਵਿਧਾਨ।